ਬਹੁਤੇ ਲੋਕ ਮੋਹਾਲੀ, ਖਰੜ ਜਾਂ ਫਿਰ ਚੰਡੀਗੜ੍ਹ ਦੇ ਵਿੱਚ ਲੱਗਦੇ ਜਾਮ ਤੋਂ ਲੰਬੇ ਸਮੇਂ ਤੋਂ ਪਰੇਸ਼ਾਨ ਸਨ। ਜਿਹੜੇ ਪੰਜਾਬ ਦੇ, ਹਰਿਆਣੇ ਦੇ ਜਾਂ ਫਿਰ ਜੰਮੂ ਕਸ਼ਮੀਰ, ਹਿਮਾਚਲ ਦੇ ਲੋਕ ਦਿੱਲੀ ਜਾਂਦੇ ਸੀ, ਬਹੁਤ ਲੰਬੇ ਜਾਮ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਸੀ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਆਖਰ ਉਹ ਉਡੀਕ ਇਸ ਵਕਤ ਖਤਮ ਹੁੰਦੀ ਨਜ਼ਰ ਆ ਰਹੀ ਆ। ਮੋਹਾਲੀ ਕੁਰਾਲੀ ਚੰਡੀਗੜ੍ਹ ਬਾਈਪਾਸ ਆ ਜਿਹੜਾ ਇਸ ਵਕਤ ਬਣ ਕੇ ਤਿਆਰ ਹੋ ਚੁੱਕਿਆ। ਤਕਰੀਬਨ ਇਕੱਤੀ ਕਿਲੋਮੀਟਰ ਲੰਬਾ ਨੈਸ਼ਨਲ ਹਾਈਵੇ ਦੋ ਸੌ ਪੰਜ ਏ ਇੱਕ ਦਸੰਬਰ ਵੀਹ ਸੌ ਪੱਚੀ ਤੋਂ ਪੂਰੀ ਤਰ੍ਹਾਂ ਟ੍ਰੈਫਿਕ ਦੇ ਲਈ ਖੁੱਲ੍ਹ ਜਾਵੇਗਾ। ਪੰਜਾਬ, ਹਿਮਾਚਲ ਅਤੇ ਜੰਮੂ ਕਸ਼ਮੀਰ ਤੋਂ ਦਿੱਲੀ, ਹਰਿਆਣਾ ਜਾਣ ਵਾਲੇ ਵਾਹਨਾਂ ਨੂੰ ਖਰੜ ਅਤੇ ਮੋਹਾਲੀ ਦੇ ਭਾਰੀ ਜਾਮ ਤੋਂ ਸਦਾ ਦੇ ਲਈ ਛੁਟਕਾਰਾ ਮਿਲਣ ਵਾਲਾ। ਮੋਹਾਲੀ ਦੇ IT ਚੌਂਕ ਤੋਂ ਸ਼ੁਰੂ ਹੋ ਕੇ ਕੁਰਾਲੀ ਤੱਕ, ਫਿਰ ਸਿਸਵਾਂ ਬੱਦੀ ਰੂਟ ਨਾਲ ਜੁੜ ਕੇ ਏਅਰਪੋਰਟ ਰੋਡ ਤੱਕ ਪਹੁੰਚਣ ਵਾਲਾ ਇਹ ਨਵਾਂ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਗ੍ਰੀਨਫੀਲਡ ਪ੍ਰੋਜੈਕਟ ਹੈ। ਭਾਰਤਮਾਲਾ ਤਹਿਤ ਚੌਦਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ। ਰੂਟ ਛੋਟਾ, ਤੇਜ਼ ਅਤੇ ਸੁਰੱਖਿਅਤ ਬਣਾਇਆ ਗਿਆ। ਉਨੱਤੀ ਅਤੇ ਤੀਹ ਨਵੰਬਰ ਨੂੰ ਹਾਈਵੇ ਦੇ ਉੱਪਰ ਅਧਿਕਾਰਿਕ ਤੌਰ ਤੇ ਟ੍ਰਾਇਲ ਜਿਹੜਾ ਰਨ ਕੀਤਾ ਜਾਵੇਗਾ। ਇੱਕ ਦਸੰਬਰ ਵੀਹ ਸੌ ਪੱਚੀ ਤੋਂ ਜਾਣੀ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਮ ਟ੍ਰੈਫਿਕ ਦੇ ਲਈ ਚੱਲ ਪਵੇਗਾ। ਮਾਹਰ ਇਹ ਵੀ ਕਹਿੰਦੇ ਨੇ ਕਿ ਰੋਡ ਬੱਦੀ, ਨਿਊ ਚੰਡੀਗੜ੍ਹ, ਮੋਹਾਲੀ ਅਤੇ ਆਲੇ ਦੁਆਲੇ ਦੇ ਉਦਯੋਗਿਕ ਖੇਤਰਾਂ ਦੇ ਲਈ ਲਾਈਫ ਲਾਈਨ ਬਣੇਗਾ। ਉਦਯੋਗਿਕ ਟਰਾਂਸਪੋਰਟ ਤੇਜ਼ ਹੋਵੇਗਾ, ਲੌਜਿਸਟਿਕ ਲਾਗਤ ਘਟੇਗੀ, ਵਪਾਰ, ਰੀਅਲ ਅਸਟੇਟ ਅਤੇ ਦਫ਼ਤਰੀ ਯਾਤਰਾ ਨੂੰ ਵੱਡਾ ਫਾਇਦਾ ਹੋਣ ਵਾਲਾ। ਕੰਪਨੀ ਨੇ ਅਕਤੂਬਰ ਵੀਹ ਸੌ ਬਾਈ ਦੇ ਵਿੱਚ ਇਸ ਦਾ ਕੰਮ ਸ਼ੁਰੂ ਕੀਤਾ ਸੀ, ਪਰ ਭਾਰੀ ਮੀਂਹ, ਹਨੇਰੀ, ਝੱਖੜ ਆਉਂਦੇ ਨੇ, ਹੜ੍ਹ ਵਰਗੇ ਹਾਲਾਤ ਵੀ ਬਣਦੇ ਨੇ। ਹਾਈ ਟੈਂਸ਼ਨ ਲਾਈਟਾਂ ਕਾਰਨ ਕੰਮ ਵਿੱਚ ਕਾਫੀ ਰੁਕਾਵਟਾਂ ਵੀ ਆਈਆਂ, ਪਰ ਹੁਣ ਹਾਈਵੇ ਪਚਾਨਵੇਂ ਤੋਂ ਲੈ ਕੇ ਅਠਾਨਵੇਂ ਪਰਸੈਂਟ ਤੱਕ ਤਕਰੀਬਨ ਮੁਕੰਮਲ ਹੋ ਚੁੱਕਿਆ। ਇੰਸਪੈਕਸ਼ਨ ਤੋਂ ਬਾਅਦ ਇੱਕ ਦਸੰਬਰ ਵੀਹ ਤੋਂ ਵੀਹ ਸੌ ਪੱਚੀ ਤੋਂ ਫਾਈਨਲ ਗ੍ਰੀਨ ਸਿਗਨਲ ਦੇ ਦਿੱਤਾ ਜਾਵੇਗਾ। ਪੰਜਾਬ ਅਤੇ ਉੱਤਰੀ ਭਾਰਤ ਦੀ ਯਾਤਰਾ ਹੁਣ ਜਾਮ ਫ੍ਰੀ ਹੋ ਜਾਵੇਗੀ। ਤੇਜ਼ ਅਤੇ ਸੁਰੱਖਿਅਤ ਬਾਈਪਾਸ ਬਣੇਗਾ ਤੇ ਹੁਣ ਹਾਈਵੇ ਖੁੱਲ੍ਹਾ ਹੋਵੇਗਾ, ਸਫ਼ਰ ਬਦਲੇਗਾ। ਆਮ ਲੋਕਾਂ ਨੂੰ ਜਿਹੜੀ ਰੋਜ਼ਾਨਾ ਖੱਜਲ ਖੁਆਰੀ ਹੁੰਦੀ ਸੀ, ਉਸ ਤੋਂ ਰਾਹਤ ਮਿਲੇਗੀ। ਖਾਸ ਕਰਕੇ ਜਿਹੜੇ ਲੋਕ ਮੋਹਾਲੀ, ਕੁਰਾਲੀ, ਚੰਡੀਗੜ੍ਹ ਜਿਹੜਾ ਬਾਈਪਾਸ ਆ, ਇਸ ਦੇ ਰਾਹੀਂ ਜਿਹੜੇ ਦਿੱਲੀ ਜਾਣਗੇ, ਖਾਸ ਤੌਰ ਤੇ ਬਹੁਤੇ ਲੋਕ ਜਿਹੜੇ ਪੰਜਾਬ ਦੇ ਜਾਂ ਫਿਰ ਚੰਡੀਗੜ੍ਹ ਦੇ ਜਾਂ ਫਿਰ ਨਿਊ ਚੰਡੀਗੜ੍ਹ ਦੇ ਉਸ ਇਲਾਕੇ ਦੇ ਲੋਕ, ਬੱਦੀ ਇਲਾਕੇ ਦੇ ਵਾਇਆ ਹਿਮਾਚਲ ਜਾਂ ਫਿਰ ਕਹਿ ਦਈਏ ਕਿ ਜੰਮੂ ਕਸ਼ਮੀਰ ਤੋਂ ਦਿੱਲੀ ਜਾਂਦੇ ਸੀ ਲੋਕ, ਖਰੜ ਤੇ ਮੋਹਾਲੀ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਜਾਮ ਲੱਗਦਾ ਸੀ। ਤਕਰੀਬਨ ਘੰਟਿਆਂ ਬੱਧੀ ਵੀ ਕਈ ਵਾਰ ਇੰਨਾ ਜਾਮ ਲੱਗ ਜਾਂਦਾ ਸੀ, ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਜਾਂਦਾ ਸੀ। ਪਰ ਮੋਹਾਲੀ ਦੇ IT ਚੌਂਕ ਤੋਂ ਸ਼ੁਰੂ ਹੋ ਕੇ ਕੁਰਾਲੀ ਤੱਕ, ਫਿਰ ਸਿਸਵਾਂ ਬੱਦੀ ਰੂਟ ਤੱਕ, ਏਅਰਪੋਰਟ ਰੋਡ ਤੱਕ ਇਹ ਜੁੜਨ ਵਾਲਾ ਹਾਈਵੇ ਪੂਰੀ ਤਰੀਕੇ ਦੇ ਨਾਲ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਜਾਮ ਤੋਂ ਮੁਕਤੀ ਦੇ ਦੇਵੇਗਾ।